ਤੁਸੀਂ ਓਨੀਅਨ ਯਾਨੀ ਕਿ ਗੰਢੇ ਦੇ ਜੂਸ ਦੀ ਵਰਤੋਂ ਆਪਣੇ ਫੇਸ ਲਈ ਕਰ ਸਕਦੇ ਆ। ਇਹਦੇ ਬਹੁਤ ਸਾਰੇ ਬੈਨੀਫਿਟਸ ਹੁੰਦੇ ਨੇ। ਸਕਿਨ ਨੂੰ ਚਮਕਾਉਣ ਦੇ ਵਿੱਚ, ਗਲੋ ਕਰਨ ਦੇ ਵਿੱਚ ਹੈਲਪ ਕਰਦਾ ਹੈਗਾ, ਐਂਟੀ ਇਨਫਲੇਮੇਟਰੀ ਹੁੰਦਾ, ਐਂਟੀ ਏਕਨੀ ਹੁੰਦਾ, ਪਿੰਪਲਸ ਵਗੈਰਾ ਦੀ ਪ੍ਰੋਬਲਮ ਤੁਸੀਂ ਇਹ ਬਚ ਸਕਦੇ ਆ। ਅਗਰ ਚਿਹਰੇ ਦੇ ਉੱਤੇ ਡਾਰਕ ਸਪੌਟਸ ਹੈਗੇ ਨੇ, ਛਾਈਆਂ ਵਗੈਰਾ, ਉਹਨਾਂ ਨੂੰ ਇਹ ਕੰਟਰੋਲ ਕਰਨ ਦੇ ਵਿੱਚ ਵੀ ਹੈਲਪ ਕਰ ਸਕਦਾ। ਰਿੰਕਲਸ ਵਗੈਰਾ ਦੀ ਪ੍ਰੋਬਲਮ ਜ਼ਿਆਦਾ ਹੋਣ ਲੱਗ ਪਈ ਉਮਰ ਤੋਂ ਪਹਿਲਾਂ, ਉਹਨਾਂ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਹੈਲਪ ਕਰ ਸਕਦਾ ਹੈਗਾ। ਤੁਸੀਂ ਇਹਨੂੰ ਯੂਜ਼ ਕਿੱਦਾਂ ਕਰਨਾ? ਪਹਿਲਾਂ ਤਾਂ ਤੁਸੀਂ ਜਿਹੜਾ ਇਹਦਾ ਰਸ ਕੱਢ ਲੈਣਾ, ਉਹਨੂੰ ਪੈਚ ਟੈਸਟ ਕਰ ਲੈਣਾ, ਸਕਿਨ ਦੇ ਉੱਤੇ ਕਿਤੇ ਕੋਈ ਐਲਰਜੀ ਤਾਂ ਨਹੀਂ ਹੁੰਦੀ ਹੈਗੀ। ਆਪਣੇ ਚਿਹਰੇ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਤੁਸੀਂ ਧੋ ਲੈਣਾ ਹੈਗਾ। ਟਾਵਲ ਨਾਲ ਸਾਫ਼ ਕਰਨ ਤੋਂ ਬਾਅਦ ਇੱਕ ਛੋਟੇ ਜਿਹੇ ਪਿਆਜ਼ ਦਾ ਰਸ ਕੱਢ ਕੇ ਟਿਪਸ ਦੇ ਨਾਲ ਆਪਣੀ ਫੇਸ ਦੇ ਉੱਤੇ ਮਸਾਜ ਕਰਨੀ ਆ ਪੰਜ ਜਾਂ ਛੇ ਮਿੰਟ ਵਾਸਤੇ, ਪੋਲੇ ਪੋਲੇ ਹੱਥਾਂ ਨਾਲ ਸਿਰਫ, ਤੇ ਉਹਨੂੰ ਦਸ ਪੰਦਰਾਂ ਮਿੰਟ ਇੱਦਾਂ ਹੀ ਲੱਗੇ ਰਹਿਣ ਦੇਣਾ ਹੈਗਾ। ਬਾਅਦ ਵਿੱਚ ਨਾਰਮਲ ਪਾਣੀ ਦੇ ਨਾਲ ਤੁਸੀਂ ਧੋ। ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਕੈਸਟਰ ਆਇਲ ਯਾਨੀ ਕਿ ਅਰੰਡੀ ਦੇ ਤੇਲ ਦੇ ਬਾਰੇ, ਜਿਹਦੇ ਸਕਿਨ ਲਈ ਬਹੁਤ ਹੀ ਬੈਨੀਫਿਟ ਹੁੰਦੇ ਨੇ। ਇਹ ਐਂਟੀ ਇਨਫਲੇਮੇਟਰੀ ਹੁੰਦਾ ਹੈਗਾ, ਐਂਟੀ ਫੰਗਲ ਹੁੰਦਾ ਹੈਗਾ, ਐਂਟੀ ਏਜਿੰਗ ਹੁੰਦਾ ਹੈਗਾ। ਅਗਰ ਤੁਹਾਡੀ ਸਕਿਨ ਦੇ ਉੱਤੇ ਉਮਰ ਤੋਂ ਪਹਿਲਾਂ ਹੀ ਝੁਰੜੀਆਂ, ਫਾਈਨ ਲਾਈਨਸ ਪੈਣ ਲੱਗ ਪਈਆਂ, ਤੁਸੀਂ ਅਰੰਡੀ ਦਾ ਤੇਲ ਯੂਜ਼ ਕਰ ਸਕਦੇ ਆ। ਤੇ ਕਈ ਤਰ੍ਹਾਂ ਦੇ ਡਰਾਈ ਹੋਣ ਲੱਗ ਪੈਂਦੀ ਆ ਸਕਿਨ, ਫੇਸ ਤੇ ਖੜੋੜਾਹਟ ਹੋ ਜਾਂਦੀ ਹੈਗੀ ਆ, ਫਲੇਕਸ ਬਣਨ ਲੱਗ ਪੈਂਦੇ ਜਾਂ ਲਿਪਸ ਡਰਾਈ ਹੁੰਦੇ ਆ, ਜਾਂ ਫਿਰ ਹੱਥ ਪੈਰ ਫਟਣ ਲੱਗ ਪੈਂਦੇ ਆ, ਤਾਂ ਵੀ ਤੁਸੀਂ ਅਰੰਡੀ ਦਾ ਤੇਲ ਯੂਜ਼ ਕਰ ਸਕਦੇ ਆ। ਇਹਦੇ ਨਾਲ ਸਕਿਨ ਗਲੋ ਕਰਦੀ ਆ, ਸਕਿਨ ਚਮਕਦੀ ਆ, ਤੁਸੀਂ ਯੰਗ ਲੱਗਦੇ ਆ। ਤੇ ਅਰੰਡੀ ਦਾ ਤੇਲ ਤੁਸੀਂ ਯੂਜ਼ ਕਿੱਦਾਂ ਕਰਨਾ ਹੈਗਾ? ਇਹ ਬਹੁਤ ਹੀ ਗਾੜਾ ਹੁੰਦਾ ਹੈਗਾ। ਇਹਦੀਆਂ ਤਿੰਨ ਚਾਰ ਬੂੰਦਾਂ ਹਥੇਲੀ ਦੇ ਪਾ ਕੇ ਨਾਲ ਹੀ ਤੁਸੀਂ ਪਾਣੀ ਦੀਆਂ ਤਿੰਨ ਚਾਰ ਬੂੰਦਾਂ ਜਾਂ ਫਿਰ ਐਲਮੰਡ ਆਇਲ, ਜਿਹੜਾ ਬਦਾਮਾਂ ਦਾ ਤੇਲ ਹੁੰਦਾ, ਉਹਦੀਆਂ ਤਿੰਨ ਚਾਰ ਬੂੰਦਾਂ ਪਾ ਕੇ ਫੇਸ ਦੇ ਉੱਤੇ ਮਸਾਜ ਕਰ ਸਕਦੇ ਆ, ਲਿਪਸ ਦੇ ਉੱਤੇ ਮਸਾਜ ਕਰ ਸਕਦੇ ਆ। ਓਵਰਨਾਈਟ ਇੱਦਾਂ ਹੀ ਰੱਖਣਾ ਤਾਂ ਸਵੇਰ ਨੂੰ ਠੰਡੇ ਪਾਣੀ ਨਾਲ ਤੁਸੀਂ ਮੂੰਹ ਧੋ ਲੈਣਾ ਜੀ। ਤੁਸੀਂ ਦੋਸਤੋ ਆਲੂ ਨੂੰ ਆਪਣੀ ਸਕਿਨ ਦਾ ਰੰਗ ਫੇਅਰ ਕਰਨ ਵਾਸਤੇ, ਜਿਹੜੇ ਡਾਰਕ ਸਪੋਟ ਹੁੰਦੇ ਜਾਂ ਪਿੰਪਲਸ ਜਾਂ ਫਿਰ ਹਾਈਪਰ ਪਿਗਮੈਂਟੇਸ਼ਨ ਦੇ ਕਰਕੇ ਹੁੰਦੇ ਆ, ਉਹਨਾਂ ਨੂੰ ਦੂਰ ਕਰਨ ਦੇ ਵਿੱਚ ਆਲੂ ਦੀ ਵਰਤੋਂ ਕਰ ਸਕਦੇ ਆ। ਆਲੂ ਦੇ ਵਿੱਚ ਪੋਟਾਸ਼ੀਅਮ ਹੁੰਦਾ ਹੈਗਾ, ਵਿਟਾਮਿਨ ਸੀ ਹੁੰਦਾ ਹੈਗਾ, ਉਹਦੇ ਵਿੱਚ ਕੈਟੇਚੋਲੇਜ ਨਾਂ ਦਾ ਐਂਜ਼ਾਈਮ ਹੁੰਦਾ ਹੈਗਾ, ਜਿਹੜਾ ਕਿ ਸਾਡੀ ਸਕਿਨ ਨੂੰ, ਕੋਲੇਜਨ ਨੂੰ ਪ੍ਰੋਡਿਊਸ ਕਰਨ ਦੇ ਵਿੱਚ ਹੈਲਪ ਕਰਦਾ ਹੈ, ਸਕਿਨ ਨੂੰ ਹੀਲ ਕਰਨ ਦੇ ਵਿੱਚ ਹੈਲਪ ਕਰਦਾ। ਤੁਸੀਂ ਯੂਜ਼ ਕਿੱਦਾਂ ਕਰਨਾ ਹੈਗਾ? ਜਿਹੜਾ ਟਮਾ ਪੋਟੈਟੋ ਹੁੰਦਾ ਯਾਨੀ ਕਿ ਆਲੂ ਹੁੰਦਾ ਹੈਗਾ, ਉਹਨੂੰ ਤੁਸੀਂ ਪਹਿਲਾਂ ਕੱਦੂਕਸ ਕਰ ਲੈਣਾ। ਕੱਦੂਕਸ ਕਰਨ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਦਸ ਪੰਦਰਾਂ ਮਿੰਟ ਦੇ ਲਈ ਤੁਸੀਂ ਪਹਿਲਾਂ ਚਿਹਰੇ ਉੱਤੇ ਮਸਾਜ ਕਰਨੀ ਹੈ ਤੇ ਬਾਅਦ ਵਿੱਚ ਦਸ ਪੰਦਰਾਂ ਮਿੰਟ ਵਾਸਤੇ ਇਦਾਂ ਹੀ ਚਿਹਰੇ ਤੇ ਲੱਗਾ ਰਹਿਣ ਦੇਣਾ। ਬਾਅਦ ਵਿੱਚ ਨਾਰਮਲ ਪਾਣੀ ਦੇ ਨਾਲ ਤੁਸੀਂ ਇਹਨੂੰ ਧੋ ਲੈਣਾ ਹੈਗਾ ਤੇ ਇਹਦੇ ਨਾਲ ਤੁਹਾਡੀ ਸਕਿਨ ਗਲੋ ਕਰੇਗੀ, ਰੰਗ ਹੌਲੀ ਹੌਲੀ ਸਾਫ਼ ਹੋਣਾ ਸ਼ੁਰੂ ਹੋ ਜਾਂਦਾ। ਜਿਹੜਾ ਡਾਰਕ ਸਰਕਲਸ ਹੁੰਦੇ ਨੇ ਜਾਂ ਫਿਰ ਸਪੌਟਸ ਹੁੰਦੇ ਨੇ, ਪਿੰਪਲਸ ਕਰਕੇ ਹਾਈਪਰ ਪਿਗਮੈਂਟੇਸ਼ਨ ਦੀ ਪ੍ਰੋਬਲਮ ਹੁੰਦੀ ਆ, ਹੌਲੀ ਹੌਲੀ ਉਹ ਘਟਣੀ ਸ਼ੁਰੂ ਹੋ ਜਾਂਦੀ ਹੈ। ਇਹਨੂੰ ਤੁਸੀਂ ਹਫ਼ਤੇ ਦੇ ਵਿੱਚ ਤਿੰਨ ਚਾਰ ਵਾਰ ਯੂਜ਼ ਕਰ ਸਕਦੇ ਆ। ਧੰਨਵਾਦ।